Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਜਿਹੜੇ ਰੂਪ ਦੇ ਵਿੱਚ ਐਕਸ਼ਨ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ ਜਾਂ ਫੜਦਾ, ਉਹਦੇ ਤੇ ਵੱਡੀ ਤੋਂ ਵੱਡੀ ਕਾਰਵਾਈ ਹੋਣੀ ਚਾਹੀਦੀ। ਜਿਹਦੇ ਚੱਲਦੇ ਵੱਖ-ਵੱਖ ਅਫਸਰਾਂ ਦੇ ਤਬਾਦਲੇ ਵੀ ਹੋ ਰਹੇ ਨੇ। ਉੱਥੇ ਹੀ ਨਾਭੇ ਦੇ ਵਿੱਚ ਚਾਰਜ ਸਾਂਭਣ ਸਾਰ ਡੀਐਸਪੀ ਪ੍ਰਭਜੋਤ ਕੌਰ ਦੇ ਵੱਲੋਂ ਹਾਈ ਲੈਵਲ ਮੀਟਿੰਗ ਸੱਦੀ ਜਾਂਦੀ ਹੈ ਅਫਸਰਾਂ ਦੇ ਨਾਲ ਅਤੇ ਅਧਿਕਾਰੀਆਂ ਦੇ ਨਾਲ, ਤੇ ਸਖਤ ਰੂਪ ਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ, ਜੇਕਰ ਤੁਹਾਡੇ ਏਰੀਏ ਦੇ ਵਿੱਚ ਜਾਂ ਤੁਹਾਡੇ ਨੇੜੇ ਤੇੜੇ ਕੋਈ ਵੀ ਸ਼ਰਾਰਤੀ ਅਨਸਰ ਕੋਈ ਅਜਿਹਾ ਕੰਮ ਕਰਦਾ ਜੋ ਕਾਨੂੰਨ ਦੇ ਖਿਲਾਫ ਆ, ਉਸ ਨੂੰ ਤੁਰੰਤ ਫੜ ਕੇ ਥਾਣੇ ਲਿਆਂਦਾ ਜਾਵੇ ਤੇ ਉਸ 'ਤੇ ਵੱਡੀ ਤੋਂ ਵੱਡੀ ਜਿਹੜੀ ਕਾਰਵਾਈ ਕੀਤੀ ਜਾਵੇ।
ਦੇਖੋ, ਅਸੀਂ ਵਚਨਬੱਧ ਹੈਗੇ ਹਾਂ ਕਿ ਵੀ ਹਰ ਤਰ੍ਹਾਂ ਦਾ ਵੀ ਜਿਹੜਾ ਵੀ ਬੰਦਾ ਕ੍ਰਾਈਮ ਕਰਦਾ ਹੈ, ਭਾਵੇਂ ਉਹ ਨਸ਼ੇ ਵਿੱਚ ਇਨਵੋਲਵਡ ਹੈ ਜਾਂ ਹੋਰ ਵੀ ਕ੍ਰਾਈਮ ਹੈਗੇ ਨੇ, ਉਹ ਸਾਰਿਆਂ ਦੇ ਅਗੇਂਸਟ ਅਸੀਂ ਐਕਟਿਵਲੀ ਐਕਸ਼ਨ ਲੈਣਾ ਚਾਹੁੰਦੇ ਹਾਂ। ਕੋਈ ਵੀ ਮਾੜਾ ਅਨਸਰ ਪੁਲਿਸ ਵੱਲੋਂ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਅਤੇ ਅਸੀਂ ਯਕੀਨੀ ਬਣਾਵਾਂਗੇ ਉਹਦੇ ਖਿਲਾਫ ਕਾਰਵਾਈ ਹੋਵੇ।
ਮੀਟਿੰਗ ਕੇ ਲਈ ਕੀ ਇੰਸਟਰਕਸ਼ਨਾਂ ਦਿੱਤੀਆਂ ਨੇ ਅੱਜ?
ਅੱਜ ਅਸੀਂ ਬਸ ਸਰਸਰੀ ਫਸਟ ਟਾਈਮ ਮੀਟਿੰਗ ਕਰ ਰਹੇ ਹੈਗੇ ਹਾਂ। ਉਹਨਾਂ ਤੋਂ ਇਨਪੁਟ ਲੈਣਾ ਕਿ ਵੀ ਕੀ ਏਰੀਆਜ਼ ਦੀ ਉਹਨਾਂ ਦੀ ਕੀ ਪ੍ਰੋਬਲਮੈਟਿਕ ਏਰੀਆਜ਼ ਹੈਗੇ ਹੈ, ਤਾਂ ਕਿ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਫੋਕਸ ਕਰਕੇ ਉਹਨੂੰ ਨਜਿੱਠਿਆ ਜਾ ਸਕੇ। ਇਸ ਤੋਂ ਇਲਾਵਾ ਹੋਰ ਵੀ ਕੋਈ ਵੈਲਫੇਅਰ ਲਈ ਅਤੇ ਅਦਰਵਾਈਜ਼ ਜਿਹੜੀ ਵੀ ਅੱਗੇ ਇੰਸਟਰਕਸ਼ਨਸ ਹੈਗੀਆਂ ਨੇ, ਉਹ ਦਿੱਤੀਆਂ ਗਈਆਂ।
ਨਾਭਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਗੇ ਗੱਲ?
ਅਸੀਂ ਤਾਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਵੀ ਸਾਨੂੰ ਤੁਹਾਡਾ ਸਾਥ ਦੀ ਅਸੀਂ ਸਮਝਦੇ ਹਾਂ, ਬਿਨਾਂ ਤੁਹਾਡੇ ਸਾਥ ਦੇ ਅਸੀਂ ਸਕਸੈਸਫੁਲ ਨਹੀਂ ਹੋ ਸਕਦੇ। ਸੋ ਤੁਹਾਨੂੰ ਜੇ ਤੁਹਾਡਾ ਅਤੇ ਜੇਕਰ ਤੁਹਾਡਾ ਸਾਥ ਸਾਡੇ ਨਾਲ ਹੋਏਗਾ ਤਾਂ ਅਸੀਂ ਹਰ ਤਰ੍ਹਾਂ ਦੀ ਪ੍ਰੋਬਲਮ ਅਸੀਂ ਨੂੰ ਟੈਕਲ ਕਰ ਸਕਦੇ ਹਾਂ ਅਤੇ ਚੰਗਾ ਕਾਨੂੰਨ ਅਮਨ ਕਾਨੂੰਨ ਆਪਣੇ ਸ਼ਹਿਰ ਨੂੰ ਦੇ ਸਕਦੇ ਹਾਂ।
ਗਲਤ ਅਨਸਰ ਨੇ, ਜਿਵੇਂ ਲੋਕ ਡਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਹੈਗਾ ਬਿਨਾਂ ਡਰ ਤੋਂ ਤੁਹਾਨੂੰ ਕਾਲ ਕਰਨਾ, ਤੁਹਾਡਾ ਗੁਪਤ ਰੱਖਿਆ ਜਾਏਗਾ?
ਅੱਜ ਦੇ ਟਾਈਮ ਵਿੱਚ ਟੈਕਨੋਲੋਜੀ ਇੰਨੀ ਵੱਧ ਗਈ ਹੈਗੀ ਹੈ, ਲੋਟ ਆਫ ਈਮੇਲਸ we, email ਰਾਹੀਂ ਵੀ ਤੁਸੀਂ ਅਨੋਨਿਮਸ ਭੇਜ ਸਕਦੇ ਹੋ, ਚਿੱਠੀ ਵੀ ਸਾਨੂੰ ਭੇਜ ਸਕਦੇ ਹੋ, ਮੈਨੂੰ ਅਲੱਗ ਤੋਂ ਆ ਕੇ ਵੀ ਮਿਲ ਸਕਦੇ ਹੋ, ਸਾਡੇ SHO ਸਾਹਿਬਾਨ ਵੀ ਪ੍ਰੈਜ਼ੈਂਟ ਹੈਗੇ ਨੇ, ਉਹਨਾਂ ਕੋਲ ਵੀ ਤੁਸੀਂ ਮਿਲ ਸਕਦੇ ਹੋ। ਸਾਡਾ ਪਰਪਸ ਮਾੜੇ ਅਨਸਰ ਦੇ ਖਿਲਾਫ ਐਕਸ਼ਨ ਲੈਣਾ ਹੈ, ਨਾ ਕਿ ਤੁਹਾਡਾ ਨਾਮ ਅੱਗੇ ਕਰਨਾ। ਜਿਹੜੀ ਵੀ ਤੁਸੀਂ ਇਨਫੋਰਮੇਸ਼ਨ ਦਿਓਗੇ, ਉਹ ਪਹਿਲੇ ਪਹਿਲ ਦੇ ਆਧਾਰ 'ਤੇ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਹੋਵੇਗੀ, ਉਹ ਅਮਲ 'ਚ ਲਿਆਂਦੀ ਜਾਏਗੀ।
ਮਾੜੇ ਅਨਸਰਾਂ ਨੂੰ ਕੀ ਹੈ ਸਖਤ ਦਿਸ਼ਾ ਨਿਰਦੇਸ਼?
ਮਾੜੇ ਅਨਸਰਾਂ ਨੂੰ ਤਾਂ ਇਹ ਹੈਗੀ ਹੈ ਕਿ ਵੀ ਜਾਂ ਤਾਂ ਆਪਣਾ ਕੰਮ ਬੰਦ ਕਰ ਦਿਓ, ਨਹੀਂ ਤਾਂ ਫਿਰ ਤੁਹਾਡੇ ਖਿਲਾਫ 100% ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਦੱਸ ਦਈਏ ਕਿ ਲਗਾਤਾਰ ਪੰਜਾਬ ਦੀ ਮਾਨ ਸਰਕਾਰ ਆ ਜਿਹੜੀ ਉਹ ਨਸ਼ੇ ਦੇ ਮੁੱਦੇ ਨੂੰ ਲੈ ਕੇ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ, ਕਿਉਂਕਿ ਲਗਾਤਾਰ ਪੰਜਾਬ ਦੀ ਹਰ ਦਿਨ ਕੋਈ ਨਾ ਕੋਈ ਵਾਰਦਾਤ ਹੋ ਰਹੀ, ਜਿਹਦੇ ਚੱਲਦਿਆਂ ਸਰਕਾਰ 'ਤੇ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਵਿਰੋਧੀ ਧਿਰਾਂ ਦੇ ਵੱਲੋਂ ਮਾਨ ਸਰਕਾਰ ਨੂੰ ਘੇਰਿਆ ਜਾ ਰਿਹਾ, ਜਿਹਦੇ ਚੱਲਦਿਆਂ ਹੁਣ ਸਰਕਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਐਕਸ਼ਨ ਸਖਤ ਰੂਪ ਦੇ ਵਿੱਚ ਕਿਹਾ ਗਿਆ ਹੈ ਕਿ ਕੋਈ ਵੀ ਅਜਿਹੀ ਵਾਰਦਾਤ ਨਹੀਂ ਹੋਣੀ ਚਾਹੀਦੀ, ਕਿਉਂਕਿ ਐਸਐਸਪੀਆਂ ਨਾਲ, ਡੀਸੀਆਂ ਨਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ। ਜੇਕਰ ਕੋਈ ਵੀ ਤੁਹਾਡੇ ਹਲਕੇ ਦੇ ਵਿੱਚ ਕੋਈ ਅਜਿਹੀ ਵਾਰਦਾਤ ਹੁੰਦੀ, ਸਿੱਧੇ ਰੂਪ ਦੇ ਵਿੱਚ ਐਸਐਸਪੀ ਜ਼ਿੰਮੇਵਾਰ ਹੋਵੇਗਾ। ਜਿਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਲਗਾਤਾਰ ਐਕਸ਼ਨ ਰੂਪ ਦੇ ਵਿੱਚ ਹਰ ਦਿਨ ਵੱਡੀ ਤੋਂ ਵੱਡੀ ਮਾਤਰਾ ਵਿੱਚ ਰਿਕਵਰੀ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਤੇ ਰੇਡ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਜਿਹੜੇ ਸਵਾਲ ਬੜੇ ਫਿਰ ਵੀ ਖੜ੍ਹੇ ਹੋ ਰਹੇ ਨੇ। ਕਿਤੇ ਨਾ ਕਿਤੇ ਨਸ਼ਾ ਵੀ ਹਰ ਦਿਨ ਬਰਾਮਦ ਹੋ ਰਿਹਾ, ਉੱਥੇ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆਪਣੀ ਡਿਊਟੀ ਹੈ ਜਿਹੜੀ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਈ ਜਾ ਰਹੀ ਹੈ, ਤਾਂ ਜੋ ਪੰਜਾਬ ਦੇ ਵਿੱਚ ਨਸ਼ਾ ਅਤੇ ਕ੍ਰਾਈਮ ਨੂੰ ਖਤਮ ਕੀਤਾ ਜਾ ਸਕੇ।